ਗਾਂਧੀ ਕਾਂਗਰਸ ਦਾ ਫਰਜ਼ੰਦ ਜਿਹਦੇ ਇਟਲੀ ਨਾਲ ਕੇ ਆ ਉਹ ਕੱਲ ਬਿਆਨ ਦਿੰਦਾ ਕਿ ਕਾਸ਼ੀਰਾਮ ਸਾਹਿਬ ਵਿੱਚ ਨਹੀਂ ਰਾਹੁਲ ਗਾਂਧੀ ਕਾਂਗਰਸ ਦਾ ਸਰਵੇ ਸਰਵਾ ਜਿਸ ਦੇ ਇਟਲੀ ਨਾਲ ਕੇ ਆ ਉਹ ਬਿਆਨ ਦਿੰਦਾ ਕਿ ਸਾਬਕਾਲ ਸ਼੍ਰਮ ਬਾਰੇ ਗਲਤ ਬੋਲਦਾ ਕਿ ਸਾਬਕਾਲ ਸ਼੍ਰਮ ਇਹ ਜਨਤ ਹੈ ਰਾਹੁਲ ਗਾਂਧੀ ਤੇ ਰਾਹੁਲ ਗਾਂਧੀ ਦੀ ਕਾਂਗਰਸ ਦਾ ਬਾਪੂ ਮਹਾਤਮਾ ਮੋਰਦਾਸ ਕਰਮਚੰਦ ਗਾਂਲੇ ਜਦੋਂ ਜਿਉਂਦਾ ਸੀ ਤਾਂ ਬਾਬਾ ਸਾਹਿਬ ਅੰਬੇਡਕਰ ਵਾਰੇ ਇਹ ਕਾਂਗਰਸ ਕਹਿੰਦੀ ਸੀ ਗਾਜ ਬੋਲਦੀ ਸੀ ਬਾਬਾ ਸਾਹਿਬ ਅੰਬੇਡਕਰ ਵਾਰੇ ਕਿ ਬਾਬਾ ਸਾਹਿਬ ਅੰਬੇਡਕਰ ਇਸ ਨਹੀਂ ਦਿੱਲੀ ਦੀ ਕੋਰ ਵਿੱਚ ਲੰਡਨ ਦੀ ਕੋਰ ਵਿੱਚ ਕਾਨਫਰੰਸ ਦੇ ਵਿੱਚ ਗਾਂਧੀ ਨੇ ਕਿਹਾ ਸੀ ਅੰਗਰੇਜ਼ਾਂ ਨੂੰ ਮੋਹਨ ਦਾਸ ਕਰਮਚੰਦ ਗਾਦੇ ਨੇ ਕਹਿੰਦੇ ਅੰਬੇਡਕਰ ਸਾਹ ਨੂੰ ਗੋਰ ਵਿੱਚ ਕਾਨਫਰੰਸ ਦੇ ਵਿੱਚ ਨਾ ਬਿਠਾਓ ਅੰਬੇਡਕਰ इज ਨਥਿੰਗ ਬਾਬਾ ਸਾਹ ਨੂੰ ਬੇਕਰ ਜਦੋਂ ਪਾਰਲੀਮੈਂਟ ਦੇ ਵਿੱਚ ਪੜਨਾ ਸੀ ਇਸੇ ਕਾਗਰਸ ਨੇ ਕਿਹਾ ਸੀ ਕਿ ਪਾਰਲੀਮੈਂਟ ਦੇ ਤਾਕੀਆਂ ਦਰਵਾਜੇ ਹੀ ਨਹੀਂ ਰੋਸ਼ਨਦਾਰ ਵੀ ਬੰਦ ਕਰ ਦਿੱਤੇ ਆ ਅੰਬੇਡਕਰ ਯੂ ਆਰ ਨਥਿੰਗ ਤੇਰੀ ਹਵਾ ਵੀ ਅੰਦਰ ਪੜ ਨਹੀਂ ਸਕਦੀ ਜਿਹੜੀ ਗੱਲ ਕਾਂਗਰਸ ਦਾ ਮਹਤਵਾ ਗੱਲ ਵੀ ਬਾਬਾ ਸਰ ਅੰਬੇਡਕਰ ਵਾਲੇ ਕਹਿੰਦਾ ਸੀ ਉਹੀ ਗੱਲ ਅੱਜ इटली वाले दो बीबी सोनिया का बेटा श्री राहुल गांधी श्री राम जी बारे आप शब्द बोल रहे कांग्रेस जिसने बाबा साहब अंबेडकर को खून बेहजू रया जब तो कांग्रेस गद्दी तो बाहर हुई ਹਾਥੀ ਜਿੱਤੇ ਆ ਸੀ ਤੇ ਬਾਬਾ ਸਭ ਅੰਬेडकर ਨੂੰ ਕਾਂਗਰਸ ਨੇ ਭਾਰਤ ਰਤਨ ਦਾ ਵੀ ਖਿਤਾਬ ਨਹੀਂ ਸੀ ਦਿੱਤਾ ਕਾਂਗਰਸ ਕਹਿੰਦੀ ਸੀ ਬਾਬਾ ਸਾਹਿਬ ਅੰਬेडकर ਇੱਥੇ ਨਹੀਂ ਅੱਜ ਪੂਰੇ ਦੇਸ਼ ਵਿੱਚ ਰਾਹੁਲ ਗਾਂਧੀ ਕਾਂਗਰਸ ਦਾ ਸਰਦਾਰ ਸਰਵਾ ਇਹ ਗੱਲ ਕਰ ਰਿਹਾ ਕਿ ਸਭ ਕਾਸ਼ੀਰਾ ਮਜਰ ਨਹੀਂ ਥੇ ਇਹਨਾਂ ਦੇ ਖੋਪੜ ਵਿੱਚ ਕਾਂਗਰਸ ਦੇ ਖੋਪੜ ਵਿੱਚ ਕਦੀ ਵੀ ਗੁਰੂਆਂ ਮਹਾਂਪੁਰਸ਼ਾਂ ਦਾ ਸਨਮਾਨ ਨਹੀਂ ਸੀ ਕਾਂਗਰਸ ਦੇ ਖੋਪੜ ਵਿੱਚ ਕਦੀ ਵੀ ਬਹੁਜਰ ਸਮਾਜ ਦਾ ਮਾਨ ਸਨਮਾਨ ਨਹੀਂ ਸੀ ਯਾਦ ਕਰੋ ਜਦੋਂ ਸਾਡਾ ਸਮਝੌਤਾ ਪਿਛਲੇ 2 ਸਾਲ ਪਹਿਲਾਂ ਵੋਟਾਂ ਤੋਂ ਪਹਿਲਾਂ ਹੋਇਆ ਸ਼੍ਰੀ ਚੰਕੌਰ ਸਾਹਿਬ ਸ਼੍ਰੀ ਨੰਦਪਰ ਸਾਹਿਬ एक दोनों सीटा ते हाथी लड़िया कांग्रेस ने बयान दिता अकाली दल नीति सी पवित्र ते पंथक सीटा दलता क्यों दे दल इज नथिंग दो साल पहला कांग्रेस बोलनी जी कि दलत इज नथिंग इन्होंने पवित्र पंथक सीटा क्यों दे दिया ਜਦੋਂ ਦਲਦਾਜਾ ਦਾ ਮੁੱਖ ਮੰਤਰੀ ਬਣਿਆ ਜਿਹਦੀ ਅੱਜ ਜਗਵਾਨੀ ਵਿੱਚ ਇੰਟਰਵਿਊ ਛਪਿਆ ਹਾਥੀ ਨੂੰ ਰੋਕਣ ਲਈ ਕਾਂਗਰਸ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਹਾਥੀ ਅਸੀਂ ਖੜਾ ਕੀਤਾ ਸੀ ਉਹਨੂੰ ਰੋਕਣ ਲਈ ਦਲਤ ਮੁੱਖ ਮੰਤਰੀ ਲਾਇਆ ਕਾਂਗਰਸ ਹਾਰੀ ਔਰ ਜਿਹੜਾ ਦੰਦ ਮੁੱਖ ਮੰਤਰੀ ਲਾਇਆ ਔਰ ਫਕਵਾੜੇ ਮੇਰੇ ਕੋਲੇ ਗੇੜੇ ਮਾਰਦਾ ਰਿਹਾ ਗੜੀ ਨੂੰ ਖਰਾਉਣ ਲਈ ਕਦੀ 10 ਕਰੋੜ ਕਿਸੇ ਨੂੰ ਦੇ ਕੇ ਗਿਆ ਗੜੀ ਨੂੰ ਖਰਾਉ ਗੜੀ ਜਨਥੇ ਕਦੀ 2 ਕਰੋੜ ਦੇ ਕੇ ਗਿਆ ਗੜੀ ਨੂੰ ਖਰਾਉ ਗੜੀ ਜਨਥੇ ਕਦੀ ਕਿਸੇ ਨੂੰ 25 ਲੱਖ ਦੇ ਕੇ ਗਿਆ ਗੜੀ ਨੂੰ ਖਰਾਉ ਗੜੀ ਜਨਥੇ ਤੇ ਫਕਵਾੜੇ ਦੀ ਜੋਲੀ ਵਸਤੀ ਵਿੱਚ ਮੁਜਰਾ ਕਰਕੇ ਗਿਆ ਦਲਤ ਮੁੱਖ ਮੰਤਰੀ ਮੁਜਰਾ ਮੁਜਰਾ ਕਰਕੇ ਗਿਆ ਕਹਿੰਦਾ ਸੀ ਗੜੀ 'ਚ ਨਹੀਂ ਧਰਤ ਜ ਨਹੀਂ ਜਿਹੜਾ ਕਾਂਗਰਸ ਨੇ ਦਰਦ ਮੁੱਖ ਮੰਤਰੀ ਲਾਇਆ ਸੀ ਤੁਸੀਂ ਕਹਿੰਦੇ ਸੀ ਸਾਡੇ ਵਾਲਾ ਕਰਤਾਰਪੁਰ ਦੇ ਡੇਰੇ ਆ ਵਿੱਚ ਭੰਜੇ ਸੌਦੇ ਰਹਾ ਗੜੀ ਗੜੀ ਬੋਰ ਲਵਾਏ ਮੈਂ ਤੁਹਾਡੇ ਵਾਲਾ ਅੱਜ ਜੋ ਅਖਬਾਰ ਦੇ ਵਿੱਚ ਲਿਖਦਾ ਆ ਕਿ ਮੈਂ RAM BHAGAT ਐ ਅੱਜ ਜੋ ਅਖਬਾਰ ਚ ਇੱਕ ਇੱਕ ਲਾਈਨ ਵੀ ਲਿਖਦਾ ਨਹੀਂ ਐਡੀ ਬੜੀ ਇੰਟਰਵਿਊ ਲੱਗੀ ਅਖਬਾਰ ਚ ਅਖਬਾਰ ਲੈ ਕੇ ਆ ਉਹ ਗੱਡੀ ਦੇ ਵਿੱਚੋਂ ਚੱਕ ਕੇ ਐਡੀ ਬੜੀ ਜੱਕ ਮੈਨੂੰ ਇੰਟਰਵਿਊ ਲੱਗੀ ਇੱਕ ਵੀ ਨਾਂ ਨਹੀਂ ਲਿਖੀ ਕਿ ਮੈਂ ਰਬਦਾਸ ਭਗਤ ਐ ਤੇ ਸਾਡੇ ਵਾਲੇ ਕੀ ਕਹਿੰਦੇ ਸਾਡੇ ਵਾਲਾ ਉਹ ਕਹਿੰਦੇ ਸਾਡੇ ਵਾਲਾ ਜਿਲ੍ਹਾ ਚਰ ਮੁਖ ਅੰਮਲ ਉਹ ਰਿਹਾ ਮਾਤਰੀ ਰਿਹਾ ਕਾਂਗਰਸ ਦੇ ਖੂਨ ਵਿੱਚ ਐ ਦਲਤਾ ਬਾਰੇ ਸੋਚ ਐ ਕਾਂਗਰਸ ਦੀ ਦਲ ਤੇ ਨਥੇ ਤੇ ਮੇਰੀ ਇਹ ਕਹਾਣੀ ਸੁਣਾਉਣ ਦਾ ਮਤਲਬ ਕੀ ਐ ਤੁਹਾਡੇ ਕਾਂਗਰਸ ਜਦੋਂ ਇਹ ਜਿਹੜਾ ਅੱਜ ਚੰਨੀ ਆਪਣੇ ਆਪ ਨੂੰ ਅਜੀਤ ਅਖਬਾਰ 'ਚ ਕਹਿ ਰਿਹਾ ਕਿ ਮੈਂ ਰਾਮ ਭਗਤ ਐ ਥੋੜਾ ਚਾਹੀਦਾ ਧਰਮਾਂ ਦਾ ਸਾਰਿਆਂ ਦਾ ਸਤਿਕਾਰ ਐ ਥੋੜਾ ਚਾਹੀਦਾ ਕਿਸੇ ਨੂੰ ਵੀ ਹੋਣਾ ਚਾਹੀਦਾ ਲੇਕਿਨ ਦਲਤ ਸਮਾਜ ਨੂੰ ਮੂਰਖ ਬਣਾ ਕੇ ਨਹੀਂ ਦਲਤ ਸਵਾਜ ਨੂੰ ਗੁਮਰਾਹ ਕਰਕੇ ਨਹੀਂ ਔਰ ਇਸੇ ਕਾਂਗਰਸ ਨੇ ਜਦੋਂ ਕਾਂਗਰਸ ਹਾਰ ਗਈ ਸੀ ਕਾਂਗਰਸ ਨੇ ਬਿਆਨ ਲਾਇਆ ਸੀ ਕਿ ਹਾਰੇ ਕਹਿੰਦੇ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰੇ ਇਹ ਦਲਤ ਜੇ ਨਥਿੰਗ ਇਹ ਮੁੱਖ ਮੰਤਰੀ ਕਿਉਂ ਬਣਾਇਆ ਕਾਂਗਰਸੀ ਕਹਿ ਨਕਪੈ ਸੀ ਕਿੰਨਿਆਂ ਨੂੰ ਪਤਾ ਇਸ ਗੱਲ ਦਾ ਕਿ ਦਲਤ ਪੈਰਾਂ ਦੀਆਂ ਜੁੱਤੀਆਂ ਕਿਹਾ ਇਹਨਾਂ ਨੇ ਇਹੋ ਦੀ ਨਜ਼ਰ ਚ ਕਾਂਗਰਸ ਦੀ ਨਜ਼ਰ ਚ ਅੱਜ ਵੀ ਦਲਤ ਜਨ ਨਹੀਂ ਇਹਨਾਂ ਨੇ ਅੱਜ ਅੱਜ ਕਾਂਗਰਸ ਨੇ ਬਿਆਨ ਲਾਇਆ ਸ਼੍ਰੀ ਰਾਹੁਲ ਗਾਂਧੀ ਜੀ ਨੇ ਬਿਆਨ ਲਾਇਆ ਜਿਹੜੇ ਇਤਲੀ ਲੜ ਕੇ ਆ ਕਿ ਸਭ ਕਾ ਸ਼ਰਮਜ ਨਹੀਂ ਤੇ ਨੰਦਪਰ ਸਾਹਿਬ ਦੀ ਲੋਕ ਸਭਾ ਪੂਰੇ ਪੰਜਾਬ ਦਾ ਦਲਤ ਭਾਈਚਾਰਾ साहब काशी राम के चेले बाबा साहब का दूसरा नाम काशी राम काशी बाबा साहब अंबेडकर बारे कही बाबा साहब का दूसरा नाम काशी राम का राहुल गांधी जी ने यह अपमान साहब काशी राम जी का नहीं किया ए अपमान बाबा साहब अंबेडकर का समुची बहुचन कौन का जिन्हें लड़ाई जिन्हें लड़ाई जगत गुरु रविदास जी महाराज लड़ते रहे कि ऐसा चाहो जिन्होंने गुरु रविदास महाराज लड़ाई लड़ते रहे नीचो ऊच करो मेरे गोविंद कांग्रेस कहती है ਇਹ ਜਿਹਨਾਂ ਨੂੰ ਉੱਚਾ ਕਰਨਾ ਇਹ ਨਥਿੰਗ ਇਹਨਾਂ ਨੂੰ ਉੱਚੇ ਨਹੀਂ ਹੋਣਾ ਚਾਹੀਦਾ ਕਾਂਗਰਸ ਕਹਿੰਦੀ ਆ ਜਿਹਨਾਂ ਨੂੰ ਗੁਰੂ ਰਵਦਾਸ ਮਹਾਰਾਜ ਉੱਚੇ ਕਰਨਾ ਚਾਹੁੰਦਾ ਕਾਂਗਰਸ ਕਹਿੰਦੀ ਹੈ ਨਥਿੰਗ ਇਹਨਾਂ ਨੂੰ ਤਾਂ ਦੇਖੋ ਹੀ ਨਾ ਅੱਜ ਦੇ ਦਿਨ ਮੈਂ ਤੁਹਾਡੇ ਦਰ ਤੇ ਆਇਆ ਅੱਜ ਦੇ ਦਿਨ ਮੈਂ ਬਹੁਤ ਜਨ ਸਮਾਜ ਦੇ ਚਰਨਾਂ ਵਿੱਚ ਆਇਆ ਮੈਂ ਦਲਤ ਸਮਾਜ ਦੇ ਚੜ੍ਹਨੇ ਵਿੱਚ ਆਇਆ ਕਿ ਜਿਹੜੀ ਰਾਜਪਾਤ ਦੀ ਗੱਲ ਗੁਰੂ ਰਵਦਾਸ ਮਹਾਰਾਜ ਕਰਦੀ ਸੀ ਉਹੀ ਗੱਲ ਕੱਲ ਕੀ ਦਲਤ ਦੇ ਸਿਰ ਤੇ ਲਾ ਕੇ ਦਸ਼ਮੇਸ਼ ਪਿਤਾ ਵੀ ਕਰਦੇ ਸੀ ਇਹਨਾਂ ਗਰੀਬ ਸਿੱਖਰ ਕੋ ਦੋ ਬਾਸ਼ਾਹੀ ਕਿ ਦਲਤ ਨੂੰ ਬਾਸ਼ਾਹੀ ਮਿਲਣੀ ਚਾਹੀਦੀ ਆ ਗਰੀਬ ਨੂੰ ਬਾਸ਼ਾਹੀ ਮਿਲਣੀ ਚਾਹੀਦੀ ਆ ਪਾ ਕਾਂਗਰਸ ਕਹਿੰਦੀ ਆ ਦਲਿਤ ਇਜ਼ ਨਾਥਿੰਗ ਗਰੀਬ ਸੇਖ ਇਜ਼ ਨਾਥਿੰਗ ਔਰ ਕਾਂਗਰਸ ਦਾ ਹੱਥ ਝੋਕਾ ਬਣਿਆ ਪੰਜਾਬ ਦੇ ਵਿੱਚ ਚੰਨੀ ਕਾਂਗਰਸ ਦਾ ਹੱਥ ਝੋਕਾ ਬਣਿਆ ਚੰਨੀ ਜਿਹੜਾ ਬਹੁਤ ਜਨਾਂ ਦੀ ਲੰਕਾ ਫੂਕਣਾ ਚਾਹੁੰਦਾ ਹੈ ਦਰਤ ਸਮਾਜ ਦੀ ਲੰਕਾ ਫੂਕਣਾ ਚਾਹੁੰਦਾ ਹੈ ਤੇ ਭਵਿਸ਼ਣ ਦਾ ਰੁੱਲਦਾ ਕਰ ਰਿਹਾ ਤੇ ਦੱਸੋ ਭਈ ਆਪਣਾ ਰਾਜ ਫੂਕ ਹੋਰ ਦੇਣਾ ਕਿ ਨਹੀਂ ਫੂਕਣਾ ਬਚਾਉਣਾ ਹੈ ਕਿ ਨਹੀਂ ਬਚਾਉਣਾ ਜੇ ਬਚਾਉਣਾ ਆਪਣਾ ਰਾਜ

Shamla Chander Building Maintenance Handyman under Check Trade Platform is now available on your local London area. He has more than five years' experience in the same line. He used to work with reputed companies, agencies, as well local builders with brothers his professional by plumbing, electrician, masonry work, carpentry. For more information, please contact him at www.checktrade.com. ID number nine two one seven six zero. Shamra Chander Kal Center. Call him on this number 074884161. four double one six one. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ